ਭਾਵੇਂ ਪਿੰਡ ਵਿੱਚ ਤੇਰੇ ਤਿੰਨ ਤਿੰਨ ਗੁਰੂ ਘਰ,
ਮੱਥਾ ਰਗੜੇ ਬਗੈਰ ਕੋਈ ਛੱਡਦਾ ਨਹੀਂ ਦਰ।
ਹਾਂ, ਭਾਵੇਂ ਪਿੰਡ ਵਿੱਚ ਤੇਰੇ ਤਿੰਨ ਤਿੰਨ ਗੁਰੂ ਘਰ,
ਮੱਥਾ ਰਗੜੇ ਬਗੈਰ ਕੋਈ ਛੱਡਦਾ ਨਹੀਂ ਦਰ।
ਜੇ ਕੋਈ ਸੱਚੀ ਗੱਲ ਕਹੇ ਤੇਰਾ ਪਾਰਾ ਜਾਂਦਾ ਚੜ।
ਵਿਖਾਵੇਂ ਲੋਕਾਂ ਵਿੱਚ ਆਪ ਨੂੰ ਵਡੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਵੇਖੀ
ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ। ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਹਾਂ, ਬਣਿਆ ਰਹੇ ਤੂੰ ਪਿੱਠੂ ਹਰ ਸਰਕਾਰ ਦਾ,
ਮਾੜਾ ਲੋਕਾਂ ਨਾਲ ਕਰ ਪੇਟ ਪਾਲੇ ਪਰਿਵਾਰ ਦਾ।
ਓਏ ਬਣਿਆ ਰਹੇ ਤੂੰ ਪਿੱਠੂ ਹਰ ਸਰਕਾਰ ਦਾ,
ਮਾੜਾ ਲੋਕਾਂ ਨਾਲ ਕਰੇ ਪੇਟ ਪਾਲੇ ਪਰਿਵਾਰ ਦਾ।
ਜਿੱਥੇ ਮਿਲੇ ਖਾਣ ਨੂੰ ਤੂੰ ਰਹੇ ਪੂਛਾਂ ਮਾਰਦਾ।
ਤੇਰੀ ਗੋਹੀ ਬਿਠਾਊ ਤੇਰਾ ਬੇੜਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ। ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਹਰ ਵੇਲੇ ਸੱਪ ਵਾਂਗੂ ਫਣ ਚੱਕੀ ਰੱਖਦਾ।
ਮੈਲੀ ਅੱਖ ਯਾਰ ਦੀ ਧੀ ਭੈਣ ਉੱਤੇ ਰੱਖਦਾ।
ਓਏ ਹਰ ਵੇਲੇ ਸੱਪ ਵਾਂਗੂ ਫਣ ਚੱਕੀ ਰੱਖਦਾ।
ਮੈਲੀ ਅੱਖ ਯਾਰ ਦੀ ਧੀ ਭੈਣ ਉੱਤੇ ਰੱਖਦਾ।
ਫੁੱਟ ਜਾਣਾ ਘੜਾ ਜਿਹੜਾ ਪਾਪਾਂ ਨਾਲ ਡੱਕਦਾ।
ਹੋ ਭਾਵੇਂ ਚਿੱਟੇ ਲੀੜੇ ਕਾਲਾ ਦਿਲ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ। ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਮੰਗਿਆ ਨੀ ਭਲਾ ਕਦੇ ਬਹਿ ਕੇ ਸਰਬੱਤ ਦਾ,
ਭੋਰਾ ਨੀ ਖਿਆਲ ਹੁਣ ਤੈਨੂੰ ਤੇਰੀ ਪੱਤ ਦਾ।
ਹਾਂ, ਮੰਗਿਆ ਨੀ ਭਲਾ ਕਦੇ ਬਹਿ ਕੇ ਸਰਬੱਤ ਦਾ,
ਭੋਰਾ ਨੀ ਖਿਆਲ ਹੁਣ ਤੈਨੂੰ ਤੇਰੀ ਪੱਤ ਦਾ।
ਅੰਤ ਬੜਾ ਮਾੜਾ ਹੁੰਦਾ ਚੱਕੀ ਹੋਈ ਅੱਤ ਦਾ।
ਓ ਜੱਸੀ ਭੱਟੀ ਤੇ ਰੇਸ਼ਮ ਕਹਿਣ ਸੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ।
ਓ ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ। ਵੇਖੀ ਸੱਜਣਾ ਭਲਾ ਨਹੀਂ ਹੋਣਾ ਤੇਰਾ, ਤੂੰ ਦੂਜਿਆਂ ਦਾ ਮਾੜਾ ਸੋਚਦਾ। ਤੂੰ ਦੂਜਿਆਂ ਦਾ ਮਾੜਾ ਸੋਚਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਮੇਰੇ ਨਾਲ ਮੇਰਾ ਭਰਾ ਰੇਸ਼ਮ ਨੂਰ ਤੇ ਬਾਈ ਜੱਸੀ ਘੁੰਨਸ। ਆਸਾ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਣੀ ਆ। ਜੇਕਰ ਚੰਗੀ ਲੱਗੀ ਆ ਤਾਂ ਇਸ ਨੂੰ ਦੱਬ ਕੇ ਤੁਸੀਂ ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਵੀ ਤੁਹਾਨੂੰ ਸਾਡਾ ਇਹ ਜਿਹੜਾ ਕਹੇ ਹੋਏ ਲਫ਼ਜ਼ ਨੇ ਕਿਸ ਤਰ੍ਹਾਂ ਲੱਗੇ, ਤੇ ਇਹ ਵੀ ਜਰੂਰ ਦੱਸਿਓ ਵੀ ਜੇਕਰ ਚੰਗਾ ਲੱਗਿਆ ਤਾਂ ਅੱਗੇ ਤੋਂ ਤੁਹਾਡੇ ਇਸ ਤਰ੍ਹਾਂ ਦੀਆਂ ਰਚਨਾ ਰੂਬਰੂ ਕਰਦੇ ਰਹਾਂਗੇ ਜੀ। ਬੜੀ ਮਿਹਰਬਾਨੀ, ਸੋ ਸ਼ੇਅਰ ਜਰੂਰ ਕਰਿਓ ਜੀ। ਧੰਨਵਾਦ।